ਓਏ ਆਵੇ ਗਾੜੀ ਮਾਮੇ ਕਿੰਨੀਆਂ। ਪਾਣੀ ਭਾ ਬਸ ਕਰਾਓ ਹੁਣ, ਬਸ ਕਰਾ ਦੇ।
ਨਹੀਂ ਨਹੀਂ।
ਬਾਬਾ ਜੀ, ਤੁਸੀਂ ਸਾਂਝੇ ਤੌਰ ਤੇ ਪੰਚਾਇਤ ਵੱਲੋਂ ਟੱਟਾ ਕਹਿੰਦਾ ਵੀ ਨਹੀਂ।
ਨਹੀਂ ਨਹੀਂ,
ਦੀ ਕਰਾਈ ਕਰਕੇ ਜਿਹੜੀ ਆ ਇਹ।
ਮੁੜ ਕੇ ਧੰਨਵਾਦ ਕਰਕੇ ਤੁਸੀਂ ਹੁਣ ਸਰਪੰਚ ਸਾਹਿਬ ਧੰਨਵਾਦ।
ਦਾਸ ਬੇਨਤੀ ਜੋਤ ਜੀ ਆਪਣੇ ਦਰ ਪ੍ਰਵਾਨ ਕਰਨੀ ਜੀ। ਆਪ ਜੀ ਇਲਾਹੀ ਬਾਣੀ ਦਾ ਫਰਮਾਨ ਹੈ, ਧਰ ਜੀਅੜੇ ਇੱਕ ਟੇਕ ਤੋਂ ਲਾਹੇ ਵਡਾਨੀ ਆਸ, ਨਾਨਕ ਨਾਮ ਧਿਆਈਐ ਕਾਰਜ ਆਵੈ ਰਾਸ। ਦੇ ਮਹਾਵਾਕਾਂ ਅਨੁਸਾਰ ਨਗਰ ਢੱਡਿਆਂ ਦੀ ਸਮਾਜ ਸੇਵੀ ਸੰਸਥਾ ਦੇ ਸੇਵਾਦਾਰ ਭਾਈ ਲਖਵਿੰਦਰ ਸਿੰਘ ਸਬ ਇੰਸਪੈਕਟਰ ਅਤੇ ਉਹਨਾਂ ਸਮੁੱਚੀ ਟੀਮ ਵੱਲੋਂ ਵਾਹਿਗੁਰੂ ਸੱਚੇ ਪਾਤਸ਼ਾਹ ਜੀਓ, ਐਨ ਆਰ ਆਈ ਵੀਰਾਂ ਦੇ ਸਹਿਯੋਗ ਦੇ ਨਾਲ, ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਜੋ ਨਗਰ ਢੰਨੇ ਦੇ ਸ਼ਮਸ਼ਾਨ ਘਾਟ ਨੂੰ ਰਸਤਾ ਜਾਂਦਾ ਹੈ, ਕੰਕਰੀਟ ਦਾ ਲੈਂਟਰ ਪਾਉਣ ਦੀ ਸੇਵਾ ਜਿਹੜੀ ਆਰੰਭ ਹੋਈ ਸੀ, ਇਸ ਵੇਲੇ ਆਰੰਭਤਾ ਹੋਣ ਲੱਗੀ। ਕਿਰਪਾ ਕਰੋ ਵਾਹਿਗੁਰੂ ਸੱਚੇ ਪਾਤਸ਼ਾਹ ਜੀਓ, ਸੇਵਕ ਪਰਿਵਾਰਾਂ ਦੇ ਆਰੰਭੇ ਕਾਰਜਾਂ ਸਫਲਤਾ ਕਰਨੀ, ਅੰਗ ਸੰਗ ਹੋ ਕੇ ਰੱਖਿਆ ਕਰਨੀ, ਰਹਿੰਦੇ ਕਾਰਜ ਸਫਲੇ ਕਰਨੇ ਵਾਹਿਗੁਰੂ ਸੱਚੇ ਪਾਤਸ਼ਾਹ ਜੀਓ। ਇਹਨਾਂ ਕਾਰਜਾਂ ਦੇ ਸੰਬੰਧ ਵਿੱਚ ਸੇਵਕ ਪਰਿਵਾਰਾਂ ਵੱਲੋਂ ਮਠਿਆਈ ਦੇ ਪ੍ਰਸ਼ਾਦ ਹਾਜ਼ਰ ਦਾ ਪ੍ਰਵਾਨ ਹੋਵੇ। ਪ੍ਰਵਾਨ ਹੋਇਆ ਪ੍ਰਸ਼ਾਦ ਸਾਧ ਸੰਗਤ ਵਿੱਚ ਵਰਤਾਉਣ ਦੀ ਆਗਿਆ ਬਖਸ਼ੇ ਵਾਹਿਗੁਰੂ ਸੱਚੇ ਪਾਤਸ਼ਾਹ ਜੀਓ। ਇਸੇ ਤਰ੍ਹਾਂ ਨਗਰ ਤੇ ਪ੍ਰੇਮ ਛਪਾਕ ਚੜ੍ਹਦੀਆਂ ਕਲਾ ਵਾਲਾ ਗੁਰਸਿੱਖੀ ਜੀਵਨ ਬਖਸ਼ੇ, ਨਿਹਾਲ ਕਿਰਪਾ ਕਰਨਾ, ਰਹਿੰਦੇ ਕਾਰਜਾਂ ਸਫਲਤਾ ਕਰਨੀ, ਹੋਈਆਂ ਫੁੱਲਾਂ ਦੀ ਸੇਵਾ ਕਰਨੀ, ਕਾਰੋਬਾਰ ਆਰੰਭ ਕਰਨ ਦੀ ਆਗਿਆ ਬਖਸ਼ੋ ਜੀ। ਸਹੀ ਪਿਆਰੇ ਮੇਲ ਜਿਨ੍ਹਾਂ ਮੇਰੇ ਆਪਦਾ ਨਾਮ ਚਿੱਤ ਆਵੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਿ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਹਾਂਜੀ ਬਾਬਾ ਜੀ, ਪਹਿਲਾਂ ਆਪਣਾ ਨਾਮ ਸਾਂਝਾ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਮਲੂਕ ਸਿੰਘ ਗੁਰਦੁਆਰਾ ਸਿੰਘ ਸਭਾ ਦੇ ਚੌਕੀਦਾਰ ਸੇਵਾਦਾਰ ਹੋਣ ਦੇ ਨਾਤੇ ਨਗਰ ਢੱਡਿਆਂ ਦੀ ਸਮਾਜ ਸੇਵੀ ਸੰਸਥਾ ਦੇ ਮੈਂਬਰ ਸੇਵਾਦਾਰ ਭਾਈ ਲਖਵਿੰਦਰ ਸਿੰਘ ਸਬ ਇੰਸਪੈਕਟਰ ਅਤੇ ਉਹਨਾਂ ਦੀ ਸਮੁੱਚੀ ਟੀਮ ਵੱਲੋਂ ਤਕਰੀਬਨ ਪਿਛਲੇ ਦੋ ਮਹੀਨਿਆਂ ਤੋਂ ਨਗਰ ਵਿੱਚੋਂ ਘਰ ਘਰ ਜਾ ਕੇ ਸੇਵਾ ਇਕੱਤਰ ਕੀਤੀ ਹੈ। ਐਨ ਆਰ ਆਈ ਵੀਰਾਂ ਦੇ ਸਹਿਯੋਗ ਦੇ ਨਾਲ ਜੋ ਨਗਰ ਢੱਡਿਆਂ ਦੇ ਸ਼ਮਸ਼ਾਨ ਘਾਟ ਨੂੰ ਰਸਤਾ ਜਾਂਦਾ, ਉਹ ਕੰਕਰੀਟ ਦੇ ਨਾਲ ਪੱਕਾ ਕਰਨ ਵਾਸਤੇ ਉਪਰਾਲਾ ਕੀਤਾ ਗਿਆ ਸੀ, ਜੋ ਸਤਿਗੁਰਾਂ ਦੀ ਅਪਾਰ ਕਿਰਪਾ ਰਹਿਮਤ ਹੋਈ ਆ। ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਆਰੰਭਤਾ ਕੰਕਰੀਟ ਦਾ ਜੋ ਰਸਤਾ ਬਣ ਰਿਹਾ, ਉਹਦੇ ਵਿੱਚ ਸੰਗਤਾਂ ਦਾ ਧੰਨਵਾਦ ਕਰਨ ਵਾਸਤੇ ਨਗਰ ਦੇ ਮੌਜੂਦਾ ਸਰਪੰਚ ਭਾਈ ਧੰਨਾ ਸਿੰਘ ਅਤੇ ਉਹਨਾਂ ਸਮੁੱਚੀ ਪੰਚਾਇਤ ਸੰਗਤਾਂ ਦਾ ਧੰਨਵਾਦ ਕਰਨ ਵਾਸਤੇ ਹਾਜ਼ਰ ਹੋਏ ਨੇ। ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ, ਇਸੇ ਤਰ੍ਹਾਂ ਆਪਣਾ ਮਿਹਰ ਭਰਿਆ ਹੱਥ ਨਗਰ ਉੱਤੇ ਰੱਖਣ। ਜੋ ਰਹਿੰਦੇ ਸੰਸਥਾਵਾਂ ਦੇ ਸੇਵਾ ਦੇ ਹੋਰ ਕਾਰਜ ਨੇ, ਇਸੇ ਤਰ੍ਹਾਂ ਉਹਨਾਂ ਨੂੰ ਸੇਵਾਦਾਰਾਂ ਨੂੰ ਬਲ ਉਦਮ ਉਤਸ਼ਾਹ ਬਖਸ਼ਦੇ ਰਹਿਣ। ਸੋ ਨਗਰ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਬੇਨਤੀ ਹੋਈ ਹੈ। ਦੇਸਾਂ ਪ੍ਰਦੇਸਾਂ ਵਿੱਚ ਵਸਦਿਆਂ ਬੱਚਿਆਂ ਨੇ ਬੜਾ ਸਹਿਯੋਗ ਦਿੱਤਾ, ਨਗਰ ਨਿਵਾਸੀਆਂ ਨੇ ਬੜਾ ਸਹਿਯੋਗ ਦਿੱਤਾ। ਦਾਸ ਵੱਲੋਂ ਵੀ ਤੇ ਪੰਚਾਇਤ ਵੱਲੋਂ ਵੀ ਧੰਨਵਾਦ ਕੀਤਾ ਜਾਂਦਾ ਸਮੂਹ ਸਾਧ ਸੰਗਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਪੰਚ ਧੰਨਾ ਸਿੰਘ, ਪਿੰਡ ਢੱਡੇ। ਮੈਂ ਸਮਾਜ ਸੇਵੀ ਟੀਮ ਬਾਬਾ ਮਲੂਕ ਸਿੰਘ, ਇੰਸਪੈਕਟਰ ਲਖਵਿੰਦਰ ਸਿੰਘ, ਮਨਜੀਤ ਸਿੰਘ ਸਰਪੰਚ, ਬਖਤਾਵਰ ਸਿੰਘ ਬਾਊ, ਲਖਵੀਰ ਸਿੰਘ ਬਾਊ ਜੋ ਟਾਈਟਲ ਨਾਮ ਵਧੀਆ, ਹੋਰ ਪੂਰੇ ਨੌਜਵਾਨ ਔਰ ਪੂਰੇ ਨਗਰ ਦਾ ਤਹਿ ਦਿਲੋਂ ਧੰਨਵਾਦੀ ਹਾਂ, ਜੋ ਮੇਰੀ ਗੈਰ ਹਾਜ਼ਰੀ ਦੇ ਵਿੱਚ ਮੈਂ ਬਾਹਰ ਵਿਦੇਸ਼ ਗਿਆ ਸੀ ਬੱਚਿਆਂ ਕੋਲ, ਔਰ ਮੇਰੇ ਪਿੱਛੋਂ ਇਹਨਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ, ਜੋ ਪੂਰੇ ਨਗਰ ਦੇ ਵਿੱਚੋਂ ਉਗਰਾਹੀ ਕਰਕੇ ਔਰ ਐਨ ਆਰ ਆਈ ਵੀਰਾਂ ਕੋਲੋਂ ਵੀ ਇਹਨਾਂ ਨੇ ਫੋਨ ਕਰਕੇ ਉਹਨਾਂ ਨੇ ਵੀ ਆਪਣਾ ਯੋਗਦਾਨ ਪਾਇਆ, ਔਰ ਮੈਂ ਇਹਨਾਂ ਦਾ ਤਹਿ ਦਿਲੋਂ ਪੂਰੀ ਟੀਮ ਦਾ ਧੰਨਵਾਦ ਕਰਦਾ। ਇਹਨਾਂ ਨੇ ਜਿੱਥੇ ਉਗਰਾਹੀ ਕੀਤੀ, ਉਹਦੇ ਨਾਲ ਨਾਲ ਇਹਨਾਂ ਨੇ ਹੱਥੀਂ ਵਰਕ ਵੀ ਬਹੁਤ ਜ਼ਿਆਦਾ ਕੀਤਾ। ਇਸੇ ਤਰ੍ਹਾਂ ਗੁਰੂ ਰਾਮਦਾਸ ਕਿਰਪਾ ਕਰੇ, ਨਗਰ ਦਾ ਜੋ ਵੀ ਕੋਈ ਕਾਰਜ ਹੈ, ਪੂਰਾ ਨਗਰ ਇੱਕ ਸਾਥ ਹੋ ਕੇ ਹਰ ਕਾਰਜ ਨੂੰ ਨੇਪਰੇ ਚੜਾਵੇ ਔਰ ਪੂਰੇ ਇਤਫਾਕ ਔਰ ਆਪਸੀ ਪਿਆਰ ਦੇ ਨਾਲ ਪੂਰਾ ਨਗਰ ਚੜ੍ਹਦੀ ਕਲਾ ਵਿੱਚ ਰਵੇ। ਮੈਂ ਇਹਨਾਂ ਸ਼ਬਦਾਂ ਦਾ ਧੰਨਵਾਦ ਕਰਦਾ ਹਾਂ, ਪੂਰੀ ਟੀਮ ਦਾ ਆਪਣੇ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਜਿਹੜੀ ਸਮਾਜ ਸੇਵਾ ਜੀ ਸੁਸਾਇਟੀ ਬਣਾਈ, ਇਹਦਾ ਨਾਮ ਕੀ ਹੈ ਜੀ?
ਸਮਾਜ ਸੇਵੀ ਸ੍ਰੀਮਾਨ ਸੰਤ ਬਾਬਾ ਸੇਵਾ ਸਿੰਘ ਜੀ ਕਾਰ ਸੇਵਾ ਵਾਲੇ, ਉਹਨਾਂ ਦੇ ਨਾਂ ਤੇ ਸਮਾਜ ਸੇਵਾ ਸੰਸਥਾ ਬਣੀ ਆ।
ਬਾਬਾ ਸੇਵਾ ਬਾਬਾ ਸਿੰਘ।
ਸਾਡੇ ਨਗਰ ਵਿੱਚ ਕਾਫੀ ਲੰਬੇ ਸਮੇਂ ਤੋਂ ਜੋ ਸਮਾਗਮਾਂ ਦੀ ਸੇਵਾ ਜਾਂ ਕਿਸ ਤਰ੍ਹਾਂ ਕੋਈ ਸੇਵਾ ਹੁੰਦੀ ਹੈ, ਰਲ ਮਿਲ ਕੇ ਸਾਰਾ ਨਗਰ ਨਿਭਾਉਂਦਾ। ਗੁਰੂ ਮਹਾਰਾਜ ਕਿਰਪਾ ਕਰਨ, ਇਸੇ ਤਰ੍ਹਾਂ ਨਗਰ ਵਿੱਚ ਪ੍ਰੇਮ ਤਬਾਕ ਬਣਿਆ ਰਵੇ ਜੀ, ਇਹੋ ਬੇਨਤੀ ਹੈ।